ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਗਗਨਦੀਪ ਸਿੰਘ ਤੇ ਮੇਰੇ ਨਾਲ ਨੇ ਪੱਤਰਕਾਰ ਹਰਿੰਦਰ ਬਾਜਵਾ। ਅੱਜ ਪੰਜਾਬ ਕਾਂਗਰਸ ਦੀ ਮੀਟਿੰਗ ਦਿੱਲੀ ਦੇ ਵਿੱਚ ਚੱਲ ਰਹੀ ਹੈ। ਆਖਰਕਾਰ ਕਿਹੜੇ ਮੁੱਦਿਆਂ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਤੇ ਪੰਜਾਬ ਤੋਂ ਕਿਹੜੇ-ਕਿਹੜੇ ਆਗੂ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ, ਗੱਲਬਾਤ ਕਰਦੇ ਹਾਂ ਪੱਤਰਕਾਰ ਹਰਿੰਦਰ ਬਾਜਵਾ ਦੇ ਨਾਲ। ਬਾਜਵਾ ਸਾਹਿਬ, ਆਖਰਕਾਰ ਪੰਜਾਬ ਕਾਂਗਰਸ ਦੀ ਮੀਟਿੰਗ ਦਿੱਲੀ ਦੇ ਵਿੱਚ ਸੱਦੀ ਗਈ ਹੈ, ਕਿਹੜੇ ਆਗੂ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ ਤੇ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਚਰਚਾ ਚੱਲ ਰਹੀ ਹੈ?
ਗਗਨ, ਜੇਕਰ ਪਹਿਲਾਂ ਆਪਾਂ ਗੱਲ ਕਰ ਲਈਏ ਆਗੂ ਕਿਹੜੇ ਕਿਹੜੇ ਸ਼ਾਮਲ ਹੋਏ ਆ। ਦੇਖੋ, ਜਿਸ ਪ੍ਰਕਾਰ ਦੀ ਕਾਂਗਰਸ ਦੇ ਅੰਦਰ ਇਸ ਸਮੇਂ ਧੜੇਬੰਦੀ ਆ, ਆਗੂ ਕਿਹੜਾ ਨਹੀਂ ਜਾ ਰਿਹਾ, ਕਿਹੜਾ ਜਾ ਰਿਹਾ ਤੇ ਕਿਹੜਾ ਕਿਸ ਲਹਿਜੇ ਨਾਲ ਜਾ ਰਿਹਾ, ਇਹ ਨੋਟ ਕਰਨ ਵਾਲੀ ਗੱਲ ਹੈ, ਖਾਸ ਕਰਕੇ ਪੱਤਰਕਾਰਾਂ ਦੇ ਲਈ ਵੀ ਤੇ ਕਾਂਗਰਸੀਆਂ ਦੇ ਲਈ ਤਾਂ ਚਲੋ ਹੈ ਹੀ ਹੈ। ਲਗਭਗ ਸਾਰੇ ਆਗੂ ਜਿਹੜੇ ਪਹਿਲੀ ਕਤਾਰ ਦੇ ਆਗੂ ਨੇਗੇ ਕਾਂਗਰਸ ਦੇ ਅੰਦਰ ਪੰਜਾਬ ਦੇ, ਉਹ ਲਗਭਗ ਸਾਰੇ ਸੀ। ਸ਼ੁਰੂਆਤ ਕਰ ਲਈਏ, ਅਗਵਾਈ ਜਿਹੜੀ ਇਸ ਮੀਟਿੰਗ ਦੀ ਉਹ ਪੰਜਾਬ ਕਾਂਗਰਸ ਦੇ ਇੰਚਾਰਜ ਭੂਪੇਸ਼ ਬਘੇਲ ਕਰਦੇ ਸੀਗੇ। ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਲੋਕ ਸਭਾ ਮੈਂਬਰ ਜਲੰਧਰ, ਉਪ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ, ਉਪ ਮੁੱਖ ਮੰਤਰੀ OP Soni, Vijayendra Singla All India Congress Committee ਦੇ ਖਜ਼ਾਨਚੀ ਵੀ ਨੇ, ਸਾਬਕਾ ਮੰਤਰੀ ਵੀ ਨੇ ਉਹ। ਇਸੇ ਨਾਲ ਹੀ ਉਹਨਾਂ ਤੋਂ ਇਲਾਵਾ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ, ਸ਼ਮਸ਼ੇਰ ਸਿੰਘ ਦੂਲੋਂ, ਰਾਣਾ ਗੁਰਜੀਤ ਸਿੰਘ, ਸੁਖਪਾਲ ਸਿੰਘ ਖਹਿਰਾ। ਅੱਜ ਕੱਲ੍ਹ ਇਹਨਾਂ ਦੋਵਾਂ ਦਾ ਨਾਂ ਇਕੱਠਿਆਂ ਲੈਣਾ ਬਹੁਤ ਜ਼ਰੂਰੀ ਹੋ ਗਿਆ ਕਿ ਜਿਸ ਪ੍ਰਕਾਰ ਇਹਨਾਂ ਦਰਮਿਆਨ ਘਮਾਸਾਨ ਚੱਲ ਰਿਹਾ ਹੈ। ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕੋਟਲੀ, ਸਾਬਕਾ ਮੰਤਰੀ ਤ੍ਰਿਪਤਜਿੰਦਰ ਸਿੰਘ ਬਾਜਵਾ, ਪੰਜਾਬ ਦੇ ਜਥੇਬੰਦਕ ਸਕੱਤਰ ਕੈਪਟਨ ਸੰਦੀਪ ਸੰਧੂ ਹੋਰੀਂ, ਲਗਭਗ ਸਾਰੀ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਕੋਈ ਐਸਾ ਨਹੀਂ ਬਚਿਆ ਸੀ, ਸਾਬਕਾ ਸਪੀਕਰ ਰਾਣਾ KP Singh. ਤਾਂ ਇਹ ਸਾਰੇ ਲੋਕ ਉਸ ਮੀਟਿੰਗ ਦੇ ਵਿੱਚ ਸ਼ਾਮਲ ਸੀਗੇ। ਮੈਂ ਇੱਕ ਦੁੱਕਾ ਦਾ ਨਾਂ ਲੈਣਾ ਰਹਿ ਗਿਆ ਹੋਵੇ, ਪਰ ਪਹਿਲੀ ਕਤਾਰ ਦੇ ਸਾਰੇ ਲੀਡਰ ਜਿਹੜੇ ਆ ਉਹਦੇ ਵਿੱਚ ਮੌਜੂਦ ਸੀ। ਕਿਹਾ ਜਾਂਦਾ ਸੀਗਾ ਕਿ ਅੰਬਿਕਾ ਸੋਨੀ ਵੀ ਆਉਣਗੇ, ਪਰ ਫੋਟੋਆਂ ਜੋ ਹੁਣ ਤੱਕ ਆਈਆਂ ਨੇਗੀਆਂ ਮੀਡੀਆ ਦੇ ਕੋਲ, ਉਹਨਾਂ ਦੇ ਵਿੱਚ ਉਹ ਵਿਖਾਈ ਨਹੀਂ ਦਿੱਤੇ। ਇਹ ਵੀ ਚਰਚਾ ਸੀ ਕਿ ਰਾਹੁਲ ਗਾਂਧੀ ਵੀ ਇਸ ਮੀਟਿੰਗ 'ਚ ਹੋ ਸਕਦੇ ਆ ਜਾਂ ਮੱਲਿਕਾਰਜੁਨ ਖੜਗੇ ਵੀ ਹੋ ਸਕਦੇ ਆ। ਫਿਲਹਾਲ ਜੋ ਜਾਣਕਾਰੀ ਆ ਰਹੀ ਆ, ਉਹ ਮੀਟਿੰਗ ਦੇ ਵਿੱਚ ਨਹੀਂ ਸੀਗੇ।
ਆਖਿਰਕਾਰ ਬਾਜਵਾ ਸਾਹਿਬ, ਕਿਹੜੇ ਮੁੱਦਿਆਂ ਨੂੰ ਲੈ ਕੇ ਚਰਚਾ ਹੋਈ ਹੈ? ਕਿਉਂਕਿ ਜਦੋਂ ਪੰਜਾਬ ਦੇ ਕਾਂਗਰਸ ਦੇ ਸਾਰੇ ਵੱਡੇ ਲੀਡਰ ਬੁਲਾ ਲਏ ਗਏ ਨੇ ਤਾਂ ਚਰਚਾਵਾਂ ਨੇ ਕਿ ਪੰਜਾਬ ਕਾਂਗਰਸ ਪ੍ਰਧਾਨ ਬਦਲਣ ਨੂੰ ਲੈ ਕੇ ਵੀ ਚਰਚਾ ਹੋਈ ਹੋਣੀ, 2027 ਦੀਆਂ ਚੋਣਾਂ ਨੂੰ ਲੈ ਕੇ ਵੀ ਚਰਚਾ ਹੋਈ ਹੋਣੀ, ਕਿਉਂਕਿ ਜੋ ਲੀਡਰ ਇੱਥੇ ਦਿਖ ਰਹੇ ਨੇ ਉਹ ਵਾਰ-ਵਾਰ ਤਾਂ ਸੱਦੇ ਦੇਖੋ ਨਹੀਂ ਜਾਂਦੇ, ਤਾਂ ਚਰਚਾਵਾਂ ਨੇ ਕਿ ਅਹਿਮ ਮੁੱਦਿਆਂ ਨੂੰ ਲੈ ਕੇ ਜਿਹੜੀ ਹੈ ਉਹ ਚਰਚਾਵਾਂ ਹੋਈਆਂ ਹੋਈਆਂ ਨੇ।
ਦੇਖੋ ਗਗਨ, ਜੋ ਏਜੰਡਾ ਕਾਂਗਰਸ ਦੇ ਵੱਲੋਂ ਆਇਆ, ਜੋ ਏਜੰਡਾ ਕਾਂਗਰਸ ਨੇ ਮੀਡੀਆ ਨੂੰ ਦਿੱਤਾ ਜਾਂ ਪਤਾ ਲੱਗ ਰਿਹਾ ਮੀਡੀਆ ਰਿਪੋਰਟਾਂ ਦੇ ਰਾਹੀਂ, ਉਹ ਇਹੀ ਹੈ ਕਿ ਬੂਥ ਲੈਵਲ ਤੇ ਕਮੇਟੀਆਂ ਬਣਾਈਆਂ ਜਾਣਗੀਆਂ, ਬੂਥਾਂ ਨੂੰ ਮਜ਼ਬੂਤ ਕੀਤਾ ਜਾਊਗਾ 2027 ਦੀਆਂ ਤਿਆਰੀਆਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ, ਸੋਸ਼ਲ ਮੀਡੀਆ ਦਾ ਸਟਰਕਚਰ ਕੀਤਾ ਜਾਊਗਾ, ਜਿਹੜੇ ਪ੍ਰੋਗਰਾਮ ਚੱਲਣੇ ਨੇ ਉਹਨਾਂ ਬਾਰੇ। ਪਰ ਇੱਕ ਗੱਲ ਇਹ ਹੈ ਕਿ ਇਹ ਚੀਜ਼ਾਂ ਉਹ ਨੇਗੀਆਂ ਜਿਹੜੀਆਂ ਮੀਡੀਆ ਨੂੰ ਦੱਸੀਆਂ ਗਈਆਂ।
ਤੇ ਇਹ ਗੱਲ ਹੈ ਨਹੀਂ ਕਿ ਉੱਥੇ ਸੁਖਪਾਲ ਸਿੰਘ ਖਹਿਰਾ ਵੀ ਬੈਠੇ ਹੋਣ ਤੇ ਰਾਣਾ ਗੁਰਜੀਤ ਵੀ ਬੈਠੇ ਹੋਣ ਤੇ ਉਹਨਾਂ ਦੇ ਵਿਵਾਦ ਦੀ ਗੱਲ ਨਾ ਚੱਲੇ ਤੇ ਭੁਪੇਸ਼ ਬਘੇਲ ਵੀ ਬੈਠੇ ਹੋਣ, ਇਹ ਤਾਂ ਸੰਭਵ ਹੀ ਨਹੀਂ ਨਾ। ਕੋਈ ਕੁਛ ਕਹੀ ਜਾਵੇ ਵੀ ਇਹ ਗੱਲਾਂ ਹੋਈਆਂ ਨਹੀਂ ਸਾਡੀ, ਬਸ ਅਸੀਂ 2027 ਲਈ ਕਮਰ ਕੱਸ ਲਏ, ਇਹ ਗੱਲਾਂ ਬਾਹਰ ਮੀਡੀਆ 'ਚ ਕਹੀਆਂ ਜਾਣਗੀਆਂ, ਹੌਲੀ ਹੌਲੀ ਗੱਲਾਂ ਬਾਹਰ ਆ ਜਾਣਗੀਆਂ। ਆਪਾਂ ਗੱਲ ਕਰਦੇ ਹਾਂ ਕਨਸੋਆਂ ਦੀ, ਚਰਚਾਵਾਂ ਦੀ। ਕਾਂਗਰਸ ਦੇ ਖੁੰਡਾਂ ਦੇ ਉੱਤੇ ਚਰਚਾ ਹੈ ਕਿ ਇਸ ਮੀਟਿੰਗ ਦੇ ਵਿੱਚ ਕੋਈ ਐ ਕਿ ਦੇਖੋ ਕਿੱਡੇ ਵੱਡੇ ਵੱਡੇ ਆਗੂ ਨੇ, ਬੀਬੀ ਭੱਠਲ, ਸ਼ਮਸ਼ੇਰ ਦੂਲੋਂ, ਰਾਣਾ ਗੁਰਜੀਤ, ਖਹਿਰਾ, ਬਾਜਵਾ, ਰੰਧਾਵਾ, ਸਾਰੇ ਨੇ, ਓਪੀ ਸੋਨੀ, ਸਾਰੇ ਵੱਡੇ ਆਗੂ ਨੇਗੇ। ਤਾਂ ਜੇ ਏਡੇ ਏਡੇ ਵੱਡੇ ਆਗੂ ਬੈਠੇ ਹੋਣਗੇ, ਉਹ ਛੋਟੀਆਂ ਗੱਲਾਂ ਤਾਂ ਨਹੀਂ ਕਰਦੇ। ਠੀਕ ਹੈ, ਇਹ ਗੱਲਾਂ ਹੋਈਆਂ ਹੋਣਗੀਆਂ, ਇਹਨਾਂ ਨੂੰ ਏਜੰਡਿਆਂ 'ਚ ਲਿਆ ਕੇ ਚਰਚਾ ਕੀਤੀ ਗਈ ਹੋਣੀ ਹੈ, ਪਰ ਐ ਨਹੀਂ ਹੈ ਕਿ ਇਹਨਾਂ ਦੇ ਉੱਤੇ ਚੁੱਪ ਵੱਟ ਲਈ ਗਈ ਹੋਵੇ। ਉੱਥੇ ਸਾਰੀਆਂ ਗੱਲਾਂ ਹੋਣਗੀਆਂ, ਉੱਥੇ ਧੜੇਬੰਦੀ ਦੀ ਵੀ ਗੱਲ ਹੋਊਗੀ, ਰਾਜਾ ਵੜਿੰਗ ਕੰਟੀਨਿਊ ਕਿੰਨਾ ਸਮੇਂ ਲਈ ਕਰ ਰਹੇ ਨੇ ਇਹਦੀ ਵੀ ਗੱਲ ਹੋਊਗੀ, ਉੱਥੇ ਪੰਜਾਬ ਦੇ ਵਿੱਚ ਅੱਗੇ ਜਾ ਕੇ ਕੀ ਕਰਨਾ ਹੈ, ਕਿਉਂਕਿ ਜਿਸ ਪ੍ਰਕਾਰ ਭਾਰਤੀ ਜਨਤਾ ਪਾਰਟੀ ਤੇ ਆਮ ਆਦਮੀ ਪਾਰਟੀ ਇੱਕ ਮੁਕਾਬਲੇ ਦੀ ਟੱਕਰ ਬਣਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਕੋਸ਼ਿਸ਼ ਕਰ ਰਹੀ ਹੈ ਕਿ ਮੁਕਾਬਲਾ ਆਮ ਆਦਮੀ ਪਾਰਟੀ ਵਰਸਸ ਬੀਜੇਪੀ ਹੋਵੇ, ਕਾਂਗਰਸ ਨੂੰ ਮਾਈਨਸ ਕੀਤਾ ਜਾਵੇ, ਅਕਾਲੀ ਦਲ ਨੂੰ ਮਾਈਨਸ ਕੀਤਾ ਜਾਵੇ। ਉਸ ਦੌਰ ਦੇ ਵਿੱਚ ਕਾਂਗਰਸ ਤਕੜੀ ਹੋ ਕੇ ਨਿਕਲਣਾ ਚਾਹੁੰਦੀ ਹੈ। ਜੇਕਰ ਐਡੇ ਵੱਡੇ ਆਗੂ ਬੈਠੇ ਨੇ ਤਾਂ ਫਿਰ ਇਹ ਚਰਚਾਵਾਂ ਜ਼ਰੂਰ ਹੋਈਆਂ ਹੋਣਗੀਆਂ। ਇਹਨਾਂ ਚਰਚਾਵਾਂ ਦਾ ਸਿਰ ਪੈਰ ਫੜਨ ਦੀ ਲੋੜ ਹੈ, ਉਹ ਆਉਂਦੇ ਸਮੇਂ 'ਚ ਜਿਹੜਾ ਉਹ ਫੜਿਆ ਜਾ ਸਕਦਾ ਹੈ, ਕਿਉਂਕਿ ਹਜੇ ਤਾਂ ਤਾਜ਼ਾ ਤਾਜ਼ਾ, ਹਜੇ ਤਾਂ ਮੀਡੀਆ ਨੂੰ ਜੋ ਬਰੀਫ ਕਰਨਗੇ, ਬਾਹਰ ਆ ਕੇ ਮੀਡੀਆ ਦੇ ਨਾਲ ਗੱਲਬਾਤ ਕਰਨਗੇ, ਉਹ 'ਚ ਤਾਂ ਇਹੀ ਜਿਹੜਾ ਗੱਲਾਂ ਕਰੀਆਂ ਜਾਣਗੀਆਂ ਕਿ ਵੀ ਅਸੀਂ ਜੀ ਸੋਸ਼ਲ ਮੀਡੀਆ 'ਤੇ ਗੱਲ ਕਰ ਲਈ, ਬੂਥਾਂ ਨੂੰ ਮਜ਼ਬੂਤ ਕਰਨ ਲਈ ਬੂਥ ਕਮੇਟੀਆਂ ਬਣਾਉਣ ਦੀ ਗੱਲ ਕਰ ਲਈ, ਇਹ ਚੀਜ਼ਾਂ ਜਿਹੜੀਆਂ ਨੇ ਉਹ ਸੁਣਨ ਨੂੰ ਮਿਲਣਗੀਆਂ। ਇੱਕ ਅੱਧੇ ਦਿਨ ਦਾ ਸਾਨੂੰ ਉਡੀਕ ਕਰਨੀ ਪੈਣੀ ਹੈ ਕਿ ਆਖਰਕਾਰ ਇਸ ਮੀਟਿੰਗ 'ਚ ਹੋਇਆ ਕੀ ਹੈ।
ਤਾਂ ਅੱਜ ਦਿੱਲੀ ਦੇ ਵਿੱਚ ਪੰਜਾਬ ਕਾਂਗਰਸ ਦੇ ਸਾਰੇ ਵੱਡੇ ਲੀਡਰ ਸੱਦੇ ਗਏ ਸਨ, ਤਾਂ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਗਈਆਂ ਨੇ ਕਿ ਆਖਰਕਾਰ ਕਿਹੜੇ-ਕਿਹੜੇ ਲੀਡਰ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਉੱਥੇ ਹੀ ਚਰਚਾ ਬਣੀ ਰਹੀ ਕਿ ਆਖਰਕਾਰ ਇਸ ਸਮੇਂ ਸਭ ਤੋਂ ਵੱਧ ਚਰਚਾਵਾਂ ਨੇ ਜਿਹੜੀਆਂ ਨੇ ਉਹ ਸੁਖਪਾਲ ਸਿੰਘ ਖਹਿਰਾ ਵਰਸਜ ਰਾਣਾ ਗੁਰਜੀਤ ਨੂੰ ਲੈ ਕੇ ਬਣੀਆਂ ਹੋਈਆਂ ਨੇ। ਤਾਂ ਅੱਜ ਇਸ ਮੀਟਿੰਗ ਦੇ ਵਿੱਚ ਦੋਵੇਂ ਆਗੂ ਸ਼ਾਮਲ ਹੋਏ ਨੇ, ਤਾਂ ਇਸ ਮੀਟਿੰਗ ਦੇ ਵਿੱਚ ਸੁਭਾਵਿਕ ਗੱਲ ਹੈ ਕਿ ਦੋਵਾਂ ਦੀ ਬਿਆਨਬਾਜ਼ੀ ਨੂੰ ਵੀ ਲੈ ਕੇ ਚਰਚਾ ਹੋਈ ਹੋਣੀ।